ਨਸਲਾਂ ਵੇਖ ਕੇ ਯਾਰ ਬਣਾਇਆ ਕਰ ਬੁੱਲ੍ਹਿਆ, ਹਰ ਖੂਨ ਵਿੱਚ ਵਫਾ ਨਹੀਂ ਹੁੰਦੀ। ਜੋ ਮਿਲ ਗਿਆ ਉਸ ਦਾ ਸ਼ੁਕਰਾਨਾ, ਜੋ ਨਹੀਂ ਮਿਲਿਆ ਉਹਦੇ ਲਈ ਸਬਰ। ਜਦੋਂ ਇਸ਼ਕ ਤਨ ਨਾਲ ਨਹੀਂ ਬਲਕਿ ਮਨ ਨਾਲ ਹੋਵੇ ਤਾਂ ਉਡੀਕ ਵੀ ਬੇਸ਼ੁਮਾਰ ਹੁੰਦੀ ਹੈ ਤੇ ਪਿਆਰ ਵੀ ਬੇਸ਼ੁਮਾਰ ਹੁੰਦਾ ਹੈ। ਸਭ ਤੋਂ ਔਖੀਆਂ ਲੜਾਈਆਂ ਅਕਸਰ ਬੰਦਾ ਇਕੱਲਾ ਹੀ ਲੜਦਾ ਹੈ। ਰੁੱਸਣਾ ਮਾੜਾ ਨਹੀਂ ਹੁੰਦਾ, ਚੁੱਪ ਮਾੜੀ ਹੁੰਦੀ ਹੈ। ਖੁਦ ਨੂੰ ਇੰਨਾ ਸਸਤਾ ਨਾ ਬਣਾਓ ਕਿ ਦੋ ਟਕੇ ਦੇ ਲੋਕ ਤੁਹਾਡੇ ਦਿਲ ਦੇ ਨਾਲ ਖੇਡ ਜਾਣ ਤੇ ਤੁਹਾਨੂੰ ਰੋਂਦੇ ਹੋਏ ਨੂੰ ਛੱਡ ਜਾਣ। ਜਿਸ ਨੇ ਸਾਥ ਦਿੱਤਾ ਉਸ ਦਾ ਤੁਸੀਂ ਵੀ ਸਾਥ ਦਿਓ ਤੇ ਜਿਸ ਨੇ ਤੁਹਾਨੂੰ ਛੱਡ ਦਿੱਤਾ ਉਸ ਨੂੰ ਤੁਸੀਂ ਵੀ ਤਿਆਗ ਦਿਓ। ਕਦੇ-ਕਦੇ ਕੁਝ ਮਾਫੀਆਂ ਆਪਣੇ ਆਪ ਤੋਂ ਮੰਗ ਲੈਣੀਆਂ ਚਾਹੀਦੀਆਂ ਨੇ। ਜ਼ਰੂਰੀ ਹੁੰਦਾ ਹੈ ਕੁਝ ਗੱਲਾਂ ਤੋਂ ਅਣਜਾਣ ਬਣੇ ਰਹਿਣਾ। ਕਈ ਵਾਰੀ ਸਾਰਾ ਕੁਝ ਜਾਣ ਲੈਣਾ ਵੀ ਜਾਨਲੇਵਾ ਹੁੰਦਾ ਹੈ। ਇੱਕ ਆਸ ਤੇ ਅਰਦਾਸ, ਸੱਚੇ ਮਨ ਤੋਂ ਕੀਤੀ ਅਰਦਾਸ ਤਕਦੀਰਾਂ ਬਦਲ ਦਿੰਦੀ ਏ। ਰਿਸ਼ਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਨਹੀਂ, ਨਿੱਕੇ ਨਿੱਕੇ ਜਜ਼ਬਾਤ ਸਮਝਣ ਨਾਲ ਨਿਭਦੇ ਨੇ। ਉਹ ਸਭ ਜਾਣਦਾ, ਕਰਨੀਆਂ ਤੇ ਭਰਨੀਆਂ ਸਭ ਇੱਥੇ ਹੀ ਨੇ। ਕਿਸੇ ਨੂੰ ਦੁੱਖ ਦੇ ਕੇ ਸੁੱਖ ਦੀ ਉਮੀਦ ਨਾ ਰੱਖੋ। ਬਸ ਦੋ ਹੀ ਹਮਸਫਰ ਮਿਲੇ ਜ਼ਿੰਦਗੀ ਵਿੱਚ, ਇੱਕ ਸਬਕ ਤੇ ਦੂਜਾ ਸਫ਼ਰ। ਸੱਚੇ ਰਿਸ਼ਤੇ ਕਦੇ ਕੁਝ ਨਹੀਂ ਮੰਗਦੇ ਇੱਜ਼ਤ ਤੇ ਵਕਤ ਤੋਂ ਬਿਨਾਂ। ਸਭ ਤੋਂ ਵੱਡੀ ਚਪੇੜ ਵਕਤ ਮਾਰਦਾ ਹੈ। ਜੋ ਕਰੋਗੇ ਤੁਹਾਡੇ ਕੋਲ ਵਾਪਸ ਜ਼ਰੂਰ ਆਉਂਦਾ ਹੈ। ਸਫ਼ਰ ਰੋਜ਼ ਦਾ ਹੈ ਤੇ ਪਹੁੰਚਣਾ ਕਿਤੇ ਵੀ ਨਹੀਂ। ਮੁਹੱਬਤ ਤੇ ਵਫਾ ਦੀ ਹਮੇਸ਼ਾ ਦੁਸ਼ਮਣੀ ਰਹੀ ਹੈ। ਨਾ ਵਫਾ ਨਾਲ ਮੁਹੱਬਤ ਮਿਲਦੀ ਹੈ ਤੇ ਨਾ ਮੁਹੱਬਤ ਨਾਲ ਵਫਾ ਮਿਲਦੀ ਹੈ। ਕਿਸੇ ਨੂੰ ਮਾਫ ਕਰਨਾ ਭਾਵੇਂ ਹੀ ਸੌਖਾ ਹੋ ਸਕਦਾ ਹੈ, ਪਰ ਦੁਬਾਰਾ ਉਸੇ ਇਨਸਾਨ ਤੇ ਭਰੋਸਾ ਕਰਨਾ ਬਹੁਤ ਮੁਸ਼ਕਿਲ ਹੈ। ਤੁਹਾਨੂੰ ਪਤਾ, ਹੱਸਦੇ ਰਹਿਣ ਤੇ ਖੁਸ਼ ਹੋਣ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਜਦੋਂ ਤੁਹਾਡੇ ਬੋਲਾਂ ਨੂੰ ਹੁੰਗਾਰੇ ਨਹੀਂ ਮਿਲਦੇ ਤਾਂ ਅਕਸਰ ਲੋਕ ਇਕੱਲੇ ਗੱਲਾਂ ਕਰਨ ਲੱਗ ਜਾਂਦੇ ਨੇ। ਆਪਣੇ ਹੀ ਹੁੰਦੇ ਨੇ ਜੋ ਦਿਲ ਤੇ ਵਾਰ ਕਰਦੇ ਨੇ। ਬਗਾਨਿਆਂ ਨੂੰ ਕੀ ਪਤਾ ਸੀ ਕਿ ਦਿਲ ਕਿਹੜੀ ਗੱਲ ਤੇ ਦੁਖਦਾ ਹੈ। ਕਿਹੋ ਜਿਹਾ ਜ਼ਮਾਨਾ ਆ ਗਿਆ, ਜੋ ਲੋਕ ਬੁਰੇ ਨੇ ਉਹਨਾਂ ਦਾ ਵਕਤ ਵਧੀਆ ਹੈ ਤੇ ਜੋ ਲੋਕ ਵਧੀਆ ਨੇ ਉਹਨਾਂ ਦਾ ਵਕਤ ਬੁਰਾ ਹੈ।
ਜਿੱਥੇ ਪਿਆਰ ਤੇ ਸਤਿਕਾਰ ਹੋਵੇ, ਉਹ ਰਿਸ਼ਤਾ 100 ਵਾਰੀ ਵੀ ਝੁੱਕ ਕੇ ਬਚਾ ਲੈਣਾ ਚਾਹੀਦਾ ਹੈ। ਜਿਨ੍ਹਾਂ ਦੇ ਹਿੱਸੇ ਹਾਸੇ ਤੇ ਚਾਅ ਨਹੀਂ ਆਉਂਦੇ, ਉਹਨਾਂ ਦੇ ਹਿੱਸੇ ਤਜਰਬੇ ਬਹੁਤ ਆਉਂਦੇ ਨੇ। ਜੇਕਰ ਕੋਈ ਦਿਲ ਤੋਂ ਤੁਹਾਡੇ ਨਾਲ ਜੁੜਿਆ ਹੈ ਤਾਂ ਉਸ ਨੂੰ ਕਦੇ ਵੀ ਇਹ ਸ਼ਰਮਿੰਦਗੀ ਮਹਿਸੂਸ ਨਾ ਕਰਾਇਓ ਕਿ ਉਸ ਨੇ ਇਹ ਗਲਤੀ ਕਰ ਦਿੱਤੀ। ਜਦੋਂ ਦਰਦ ਸਹਿਣ ਦੀ ਆਦਤ ਹੋ ਜਾਂਦੀ ਹੈ ਤਾਂ ਫਿਰ ਅੱਖਾਂ 'ਚ ਹੰਝੂ ਨਹੀਂ ਆਇਆ ਕਰਦੇ। ਮਾਣ ਤੇ ਸਨਮਾਨ ਪੈਸਿਆਂ ਨਾਲ ਨਹੀਂ, ਬਲਕਿ ਸੰਸਕਾਰਾਂ ਨਾਲ ਮਿਲਦਾ ਹੈ। ਜ਼ਿੰਦਗੀ ਦਾ ਨਜ਼ਾਰਾ ਤਾਂ ਆਪਣੇ ਤਰੀਕੇ ਨਾਲ ਹੀ ਲੈਣਾ ਚਾਹੀਦਾ ਹੈ। ਲੋਕਾਂ ਦੀ ਖੁਸ਼ੀ ਦੇ ਚੱਕਰ 'ਚ ਤਾਂ ਸ਼ੇਰ ਨੂੰ ਵੀ ਸਰਕਸ 'ਚ ਨੱਚਣਾ ਪੈਂਦਾ ਹੈ। ਗਿਰਗਟ ਦੀ ਤਰ੍ਹਾਂ ਰੰਗ ਬਦਲਣ ਵਾਲੇ ਲੋਕ ਕਿਤੇ ਵੀ ਵਫਾਦਾਰ ਨਹੀਂ ਹੁੰਦੇ। ਇਸ ਲਈ ਜੋ ਇਨਸਾਨ ਆਪਣੀ ਹੀ ਗੱਲ ਤੋਂ ਮੁੱਕਰ ਜਾਵੇ, ਉਸ ਉੱਪਰ ਕਦੇ ਵੀ ਭਰੋਸਾ ਨਾ ਕਰਿਓ। ਮਿੱਠਾ ਝੂਠ ਬੋਲਣ ਨਾਲੋਂ ਚੰਗਾ ਕੌੜਾ ਸੱਚ ਬੋਲਿਆ ਜਾਵੇ। ਇਸ ਤੋਂ ਤੁਹਾਨੂੰ ਸੱਚੇ ਦੁਸ਼ਮਣ ਜ਼ਰੂਰ ਮਿਲਣਗੇ, ਪਰ ਝੂਠੇ ਦੋਸਤ ਨਹੀਂ। ਇਕੱਲਾਪਨ ਕੋਈ ਕਸ਼ਟ ਨਹੀਂ, ਬਲਕਿ ਇੱਕ ਮੌਕਾ ਹੈ ਬਿਨਾਂ ਰੁਕਾਵਟ ਇੱਕ ਹੀ ਦਿਸ਼ਾ ਵੱਲ ਸਦਾ ਵਧਦੇ ਰਹਿਣ ਦਾ। ਜੋ ਇਨਸਾਨ ਸਭ ਦੇ ਹੋਣ ਦਾ ਦਾਅਵਾ ਤੇ ਦਿਖਾਵਾ ਕਰਦਾ ਹੈ, ਯਕੀਨ ਕਰਿਓ ਉਹ ਕਿਸੇ ਦਾ ਵੀ ਸਕਾ ਨਹੀਂ ਹੁੰਦਾ। ਇਹ ਜ਼ਰੂਰੀ ਨਹੀਂ ਕਿ ਬਿਮਾਰ ਹੋਣ ਦੀ ਵਜ੍ਹਾ ਬਿਮਾਰੀ ਹੀ ਹੋਵੇ। ਕੁਝ ਲੋਕ ਤਾਂ ਦੂਸਰਿਆਂ ਦੀਆਂ ਖੁਸ਼ੀਆਂ ਵੇਖ ਕੇ ਹੀ ਬਿਮਾਰ ਹੋ ਜਾਂਦੇ ਨੇ। ਮੇਰੀ ਜ਼ਿੰਦਗੀ ਤਬਾਹੀ ਦੇ ਮੋੜ ਤੇ ਖੜ੍ਹੀ ਹੈ, ਫਿਰ ਵੀ ਦਿਲ ਨੂੰ ਤੇਰੀ ਹੀ ਪਈ ਹੈ। ਮੈਂ ਆਵਾਜ਼ ਦੇ ਕੇ ਵੀ ਵੇਖਿਆ, ਪਰ ਬੀਤਿਆ ਹੋਇਆ ਸਮਾਂ ਕਦੇ ਵਾਪਸ ਨਹੀਂ ਆਇਆ। ਮਿਹਨਤ ਦਾ ਫਲ ਤੇ ਸਮੱਸਿਆ ਦਾ ਹੱਲ ਦੇਰ ਨਾਲ ਹੀ ਸਹੀ, ਪਰ ਮਿਲਦਾ ਜ਼ਰੂਰ ਹੈ। ਜੋ ਕੋਲ ਰਹਿ ਕੇ ਵੀ ਕੋਲ ਨਾ ਹੋਵੇ, ਉਹ ਦੂਰ ਹੀ ਰਹੇ ਤਾਂ ਚੰਗਾ ਹੈ। ਸਭ ਕੁਝ ਕੀਮਤੀ ਹੈ ਇੱਥੇ, ਪਰ ਮਿਲਣ ਤੋਂ ਪਹਿਲਾਂ ਤੇ ਗਵਾਚਣ ਤੋਂ ਬਾਅਦ। ਮੁਹੱਬਤ ਕਰਨਾ ਦਾਨ ਦੇਣ ਵਰਗਾ ਹੁੰਦਾ ਹੈ ਤੇ ਇਹ ਦਾਨ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਠੋਕਰਾਂ ਤੋਂ ਗਿਰ ਜਾਓ ਤਾਂ ਕੋਈ ਗੱਲ ਨਹੀਂ, ਪਰ ਕਿਸੇ ਦੀਆਂ ਨਜ਼ਰਾਂ ਤੋਂ ਨਹੀਂ ਗਿਰਨਾ ਚਾਹੀਦਾ। ਤੇਰੇ ਤੋਂ ਹੀ ਸਿੱਖਿਆ ਮੈਂ ਨਜ਼ਰ ਅੰਦਾਜ਼ ਕਰਨਾ, ਤੇ ਜਦੋਂ ਮੈਂ ਤੈਨੂੰ ਨਜ਼ਰ ਅੰਦਾਜ਼ ਕੀਤਾ ਤਾਂ ਤੂੰ ਬੁਰਾ ਮੰਨ ਲਿਆ। ਹਰ ਕਿਸੇ ਨੇ ਆਪਣੇ ਹਿਸਾਬ ਨਾਲ ਵਰਤਿਆ ਮੈਨੂੰ। ਮੈਂ ਸਮਝਦਾ ਰਿਹਾ ਕਿ ਲੋਕ ਮੈਨੂੰ ਪਸੰਦ ਕਰਦੇ ਨੇ।
ਇਨਸਾਨ ਦੀ ਚੰਗਿਆਈ ਤੇ ਸਭ ਚੁੱਪ ਰਹਿੰਦੇ ਨੇ, ਪਰ ਜੇਕਰ ਚਰਚਾ ਉਸ ਦੀ ਬੁਰਾਈ ਤੋਂ ਹੋਵੇ ਤਾਂ ਗੂੰਗੇ ਵੀ ਬੋਲ ਪੈਂਦੇ ਨੇ। ਕਹਿਣ ਵਾਲਿਆਂ ਦਾ ਕੀ ਜਾਂਦਾ ਹੈ, ਕਮਾਲ ਤਾਂ ਸਹਿਣ ਵਾਲੇ ਕਰਦੇ ਨੇ। ਸਬਰਾਂ ਦਾ ਹੱਥ ਫੜ ਕੇ ਐਸੇ ਤੁਰੇ ਕਿ ਮੰਜ਼ਲਾਂ ਵੀ ਹੈਰਾਨ ਹੋਈਆਂ। ਅਕਸਰ ਘਰਾਂ ਦੀ ਨੀਂਹ ਇੱਕ ਔਰਤ ਦੇ ਸਬਰ ਤੇ ਟਿਕੀ ਹੁੰਦੀ ਹੈ। ਖਾਮੋਸ਼ੀਆਂ ਕਦੇ ਵੀ ਬੇਵਜ੍ਹਾ ਨਹੀਂ ਹੁੰਦੀਆਂ, ਕੁਝ ਦਰਦ ਆਵਾਜ਼ ਖੋ ਲੈਂਦੇ ਨੇ। ਅਸਲੀ ਰਿਸ਼ਤਾ ਉਹ ਹੁੰਦਾ ਹੈ ਜਿਸ ਵਿੱਚ ਸ਼ਬਦ ਘੱਟ ਤੇ ਸਮਝ ਵੱਧ ਹੋਵੇ। ਮੇਰੀ ਚਾਹਤ ਨੇ ਉਸ ਨੂੰ ਲਾਪਰਵਾਹ ਕਰ ਦਿੱਤਾ। ਮੈਂ ਯਾਦ ਹੀ ਨਹੀਂ ਕਰਾਇਆ ਤਾਂ ਉਸ ਨੂੰ ਖਿਆਲ ਵੀ ਨਹੀਂ ਆਇਆ। ਨਹੀਂ ਕਰਨਾ ਹੁਣ ਮੈਂ ਆਪਣੇ ਦਰਦ ਦਾ ਕੋਈ ਵੀ ਦਿਖਾਵਾ। ਇਕੱਲਾ ਰੋ ਲਵਾਂਗਾ ਤੇ ਸੌਂ ਜਾਵਾਂਗਾ। ਦੁਨੀਆ ਤਮਾਸ਼ਾ ਬਣਾਉਂਦੀ ਹੈ ਉਹ ਅਲੱਗ, ਤੇ ਕਮਜ਼ੋਰੀ ਦਾ ਫਾਇਦਾ ਉਠਾਉਂਦੀ ਹੈ ਉਹ ਅਲੱਗ। ਜੋ ਨਹੀਂ ਮਿਲਿਆ ਉਹਦੇ ਲਈ ਤੜਫਦੇ ਰਹਿਣਾ, ਜੋ ਮਿਲ ਗਿਆ ਉਹਨੂੰ ਗਵਾਉਂਦੇ ਰਹਿਣਾ, ਬਸ ਇਹੀ ਜ਼ਿੰਦਗੀ ਹੈ। ਭਾਵੇਂ ਕੋਈ ਇਨਸਾਨ ਕਿੰਨਾ ਹੀ ਵੱਡਾ ਡਾਕਟਰ, ਖਿਡਾਰੀ, ਨੇਤਾ ਜਾਂ ਵਪਾਰੀ ਹੋਵੇ, ਜੇਕਰ ਉਸ ਦੇ ਚਰਿੱਤਰ ਵਿੱਚ ਇਨਸਾਨੀਅਤ ਨਹੀਂ ਤਾਂ ਉਹ ਦੋ ਕੌੜੀ ਦਾ ਵੀ ਇਨਸਾਨ ਨਹੀਂ। ਕੁਝ ਰਿਸ਼ਤੇ ਸਜ਼ਾਵਾਂ ਵਰਗੇ ਹੁੰਦੇ ਨੇ, ਉਮਰ ਕੈਦ ਵਾਂਗੂ ਭੁਗਤਣੇ ਪੈਂਦੇ ਨੇ। ਮਜ਼ਬੂਤ ਐਨਾ ਹਾਂ ਕਿ ਸਭ ਝੱਲ ਜਾਵਾਂ, ਨਰਮ ਐਨਾ ਹਾਂ ਕਿ ਨਿੱਕੀ ਜਿਹੀ ਗੱਲ ਨਾਲ ਮਰਨ ਹੋ ਜਾਂਦਾ ਹੈ। ਮਨ ਦਾ ਝੁਕਣਾ ਵੀ ਲਾਜ਼ਮੀ ਹੁੰਦਾ ਹੈ, ਸਿਰਫ ਸਿਰ ਝੁਕਾਇਆਂ ਰੱਬ ਨਹੀਂ ਮਿਲਦਾ। ਲੰਘੀ ਜ਼ਿੰਦਗੀ ਗਵਾਹ ਹੈ ਕਿ ਬਹੁਤ ਚੰਗੇ ਹੋਣਾ ਵੀ ਚੰਗੀ ਗੱਲ ਨਹੀਂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।